ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆ ਗਏ ਆਪਾਂ ਮਹਿੰਦਰਾ ਅਰਜਨ ਨੋਵੋ। ਓਕੇ ਰਿਪੋਰਟਾਂ ਗਾਈਸ, ਨਵਾਂ ਲੈ ਲਿਆ, ਕੰਗ੍ਰੈਚੁਲੇਸ਼ਨਸ ਕਰ ਦੋ। ਤੇ ਮਿੱਤਰੋ, ਨਵਾਂ ਪੜਾਕਾ ਪਾਤਾ ਅਰਜਨ ਨੋਵੋ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਹੈ ਸਰਾ ਕੱਪੜਾ ਕੁਪੜਾ ਮਾਰੀ ਜਾਂਦੇ ਨੇ। ਓਕੇ ਰਿਪੋਰਟਾਂ। ਕੋਈ ਪਾਤਾ ਪੜਾਕਾ, ਨਵਾਂ ਲੈ ਗਿਆ ਕਹਿੰਦੇ ਅਰਜਨ ਨੋਵੋ ਛੇ ਸੌ ਪੰਜ D I P S four by four। Okay ਗੱਲਬਾਤ ਹੈ ਜੀ। ਇਹ ਸਿਰਾ ਅਰਜਨ ਨੋਵੋ ਮੀਟਰ ਜ਼ੀਰੋ, ਸਿਰਾ ਜੀ ਸਿਰਾ। ਭਾਈ ਹੁਣ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਪਾਉਂਦਾ ਜੀ। ਓਕੇ ਰਿਪੋਰਟਾਂ, ਕੱਪੜਾ ਕੁਪੜਾ ਮਾਰੀ ਜਾਂਦਾ ਬਾਈ।
ਮਿੱਤਰੋ, ਪੇਮੈਂਟ ਕੈਸ਼ ਕਰਨੀ ਆ, ਕੈਸ਼ ਕਹਿੰਦੇ ਕਿ ਕਿਸ਼ਤ ਵਾਲੀਆਂ ਨਹੀਂ ਹੈਗੀਆਂ, ਕੈਸ਼ ਹੀ ਨੇ ਜੀ। ਬਰਬੈਰੀ ਵਾਲਾ ਬੈਗ ਭਰ ਕੇ ਗਏ ਜੀ, ਖਾਲੀ ਹੋਇਆ। ਕਹਿੰਦੇ ਨੌਂ ਲੱਖ ਰੁਪਈਆ ਸਾਹਮਣੇ ਰੱਖਤਾ ਹੈ, ਕਹਿੰਦੇ ਸਿਰਾ ਗੱਲਬਾਤ ਹੈ।
ਭਗਵੰਤ ਮਾਨ ਦੇ ਪਿੰਡ ਖੜੇ ਸੁਨਾਮ। ਇਹ ਇਹਨਾਂ ਦੀ ਵਰਕਸ਼ਾਪ ਆ ਗਈ ਮਹਿੰਦਰਾ ਵਾਲਿਆਂ ਦੀ। ਐ ਟੱਬ ਭਰ ਕੇ ਲਿਆ ਬਾਈ, ਖਾਲੀ ਹੋ ਗਿਆ। ਵਰਕਸ਼ਾਪ ਆ ਗਈ, ਰਿਪੇਅਰ ਹੋ ਰਹੇ ਨੇ ਅਰਜਨ ਉਹ। ਚੱਲਦੇ ਆਂ ਲੈ ਕੇ ਗੱਲਬਾਤ।
ਆ ਗਈ ਆਪਾਂ, ਕਹਿੰਦੇ ਕੀ ਹੋ ਗਿਆ, ਕਹਿੰਦੇ ਡੱਬਾ ਲੈ ਕੇ ਜਾਣਾ, ਕਹਿੰਦੇ ਕੀ ਗੱਲਬਾਤ ਹੈ। ਉਹ ਕਰ ਦੋ ਵਧਾਈਆਂ, ਕਹਿੰਦੇ ਕਰ ਦੋ ਵਧਾਈਆਂ, ਹਾਰ ਹੂਰ ਪਾ ਕੇ ਡੱਬਾ ਡੁੱਬਾ ਲਾਏ ਗਏ, ਸਿਰਾ ਗੱਲਬਾਤ ਹੋ ਜਾਣੀ ਹੈ ਸਿਰਾ। ਚੱਲਦੇ ਆ ਬਾਹਰ, ਤੁਹਾਨੂੰ ਦਿਖਾਉਂਦੇ ਆ ਫਿਰ, ਚਾਬੀ ਚੱਕ ਲਈਏ।
ਆ ਗੱਲਬਾਤ ਆ ਜੀ, ਇੱਕ ਨੰਬਰ ਆ ਮਹਿੰਦਰਾ ਛੇ ਸੌ ਪੰਜ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵਧਾਈਆਂ ਵਧਾਈਆਂ ਕਰ ਦੋ ਜੀ ਹੁਣ ਤੱਕ ਕਮੈਂਟਾਂ 'ਚ ਬਾਜੀ ਪਾ ਪਾ ਦੇ ਹਾਰ।
ਲਓ ਜੀ, ਪਾ ਤੇ ਹਾਰ ਟਰੈਕਟਰ ਦੇ, ਸਿਰਾ ਗੱਲਬਾਤ ਆ, ਓਕੇ ਰਿਪੋਰਟਾਂ। ਹਾਰ ਹੂਰ ਪਾ ਕੇ ਮੱਥਾ ਟੇਕ ਕੇ ਲੈ ਕੇ ਚੱਲਦੇ ਆ ਫਿਰ ਪਿੰਡ ਨੂੰ।
ਚਲੋ ਫੱਟੇ ਖਾਲਸਾ ਜੀ ਉਧਰ।
ਓਕੇ ਰਿਪੋਰਟਾਂ ਤੇ ਮੱਥਾ ਟੇਕਦਾ।
ਮੇਰੇ ਮਾਲਕਾ ਕਿਰਪਾ ਕਰੀ, ਸੁੱਖ ਰੱਖੀ, ਵਾਹਿਗੁਰੂ ਸਤਨਾਮ। ਤੇ ਚੱਲਦੇ ਆਂ ਬਸ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਚੱਲਦੇ ਆਂ ਪਿੰਡ ਨੂੰ। ਸਿਰਾ ਗੱਲਬਾਤ।
ਐ ਲੁੱਕ ਵੇਖੋ ਝੋਟੇ ਦੀ, ਐ ਸਿਰਾ ਗੱਲਬਾਤ ਐ, ਝੋਟਾ ਖੜਾ ਵੇਖੋ ਤੁਸੀਂ।
ਵਾਹ ਜੀ ਵਾਹ, ਸਿਰਾ ਗੱਲਬਾਤ ਹੈ ਜੀ, ਕਿਆ ਬਾਤ ਹੈ। ਚੈੱਕ ਕਰੋ ਫੋਰ ਬਾਈ ਫੋਰ ਹੈ, ਓਕੇ ਰਿਪੋਰਟਾਂ ਪੀਟੀਓ। ਇੱਕ ਗੱਲ ਨਹੀਂ ਆਂਦੇ, ਬੈਕ ਗੇਅਰ ਹੀ ਨਹੀਂ ਲਿਖਿਆ ਇੱਥੇ ਯਾਰ।
ਚੈੱਕ ਕਰੋ ਜੀ ਮਾਡਲ, ਇਹ ਕਰਾਉਂਦੇ ਜੀ ਇੱਕ ਛੇ ਸੌ ਪੰਜ। ਝੋਟੇ ਦੀ ਕਰਾ ਲਈ ਜੀ ਟੈਂਕੀ ਫੁੱਲ, ਸਿਰਾ ਗੱਲਬਾਤ ਹੈ। ਆਉਣ ਸਾਰੀ ਪੈਟਰੋਲ ਪੰਪ ਤੇ ਹੀ ਪਵਾ ਲਈਏ ਡੀਜ਼ਲ ਤੇ ਵੇਟ ਬੂਟ ਲਵਾ ਕੇ ਲਿਆਵਾਂਗੇ। ਬਲੌਗ ਪੂਰੇ ਘੈਂਟ ਆਉਣਗੇ। ਬਾਜੀ ਬਾ ਕਹਿੰਦੇ ਸਿਰਾ ਗੱਲਬਾਤ ਹੈ, ਠੀਕ ਹੈ ਨਾ? ਕੰਗ੍ਰੈਚੁਲੇਸ਼ਨਸ ਲਿਖ ਦਿਓ ਕਹਿੰਦੇ ਕਮੈਂਟਾਂ ਦੇ ਵਿੱਚ। ਇਹ ਵਾਹ ਜੀ ਵਾਹ, ਲੈ ਆਉਂਦਾ ਯੂ ਤਾਂ। ਲਓ ਜੀ, ਸੰਗਰੂਰ ਸ਼ਹਿਰ ਪਹੁੰਚ ਗਏ। ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਕੀ ਕਸੂਰ ਹੈ? ਸੰਗਰੂਰ ਸ਼ਹਿਰ ਮੇਰੇ ਵੀਡੀਓ ਗੋਲ ਚੌਂਕਾਂ ਦੇ। ਧੂਰੀ ਸ਼ਹਿਰ ਆ ਗਏ ਜੀ, ਬੱਦਲ ਵੀ ਚੜਿਆ ਆਉਂਦਾ ਉਧਰੋਂ। ਕਹਿੰਦੇ ਧੂਰੀ ਸ਼ਹਿਰ। ਉਧਰੋਂ ਬੱਦਲ ਵੀ ਉਧਰੋਂ ਚੜਿਆ ਆਉਂਦਾ, ਕਾਲੀਆਂ ਘਟਾਵਾਂ। ਉਧਰੋਂ ਅਸੀਂ ਪਿੰਡ ਪਹੁੰਚ ਰਹੇ ਹਾਂ ਟਰੈਕਟਰ ਲੈ ਕੇ। ਲਓ ਜੀ ਗਾਈਸ, ਆ ਗਏ ਆਪਾਂ ਘਰੇ। ਪਹਿਲਾਂ ਹੀ ਆ ਗਏ ਸੀਗੇ ਕਿਉਂਕਿ ਵੀਡੀਓ ਬਣਾਉਣੀ ਆ। ਫਿਰ ਟਰੈਕਟਰ ਆਉਂਦਾ, ਫਿਰ ਐਂਟਰੀ ਕਰਾਉਂਦੇ ਆ। ਯੌਂਕਾ ਖੜਾ ਆਪਣਾ।